ਜਿੱਥੇ ਜਿੱਥੇ ਵੀ ਵਾਲਮੀਕੀ ਸਮਾਜ ਨੂੰ ਜਾਨਵਰ ਸਮਝੇ।
ਹਾਂਜੀ ਜਨਾਬ, ਕਿਉਂ ਲਾਇਆ ਜੀ ਧਰਨਾ ਆਪਾਂ ਨੇ?
ਇਹ ਧਰਨਾ ਸਰ ਪਿਛਲੇ ਕਈ ਸਮੇਂ ਤੋਂ ਜਿਹੜੇ ਲੋਕ ਆ ਉਹ ਮਰਦੇ ਜਾ ਰਹੇ ਆ। ਪਹਿਲਾਂ ਵੀ ਇੱਕ ਕੈਂਪ ਦੇ ਵਿੱਚ ਇੱਦਾਂ ਹਾਦਸਾ ਹੋਇਆ ਸੀਗਾ। ਉਹ ਦੂਰੋਂ ਦੂਰੋਂ ਰੇੜਾ ਖਿੱਚ ਕੇ ਲੈ ਕੇ ਆਂਦਾ ਵਾ, ਜਦੋਂ ਇੱਥੇ ਟਾਈਮ ਨਹੀਂ ਮਿਲਦਾ ਤਾਂ ਫਿਰ ਪਰੇਸ਼ਾਨੀ ਹੁੰਦੀ ਆ, ਉਹਦੇ ਕਰਕੇ ਉਹਦੀ ਡੈਥ ਹੋ ਗਈ ਸੀ। ਇੱਥੇ ਕੱਲ ਵੀ ਇੱਕ ਡੈਥ ਹੋਈ ਆ ਜਸ਼ਪਾਲ ਸਾਹਿਬ ਦੇ ਨਾਮ ਤੇ। ਫਿਰ ਸਾਥੀ ਇੱਥੇ ਸੀਗੇ, ਉਹ ਕਾਰਪੋਰੇਸ਼ਨ ਦੇ ਵਿੱਚ ਪੱਕੇ ਮੁਲਾਜ਼ਮ ਸੀਗੇ। ਗਿਆਰਾਂ ਵਜੇ ਤੋਂ ਲੈ ਕੇ ਰਾਤ ਦੇ ਸੱਤ ਵਜੇ ਤੱਕ ਇੰਤਜ਼ਾਰ ਕੀਤਾ ਉਹਦਾ। ਫਿਰ ਜਦੋਂ ਨੰਬਰ ਆਇਆ ਤੇ ਜਦੋਂ ਰੇੜਾ ਸੁੱਟਣ ਜਾਣ ਲੱਗਿਆ ਤਾਂ ਉਹਨੂੰ ਹਾਰਟ ਅਟੈਕ ਹੋ ਗਿਆ। ਹੁਣ ਮੈਂ ਅਫਸਰਾਂ ਨਾਲ ਜਦੋਂ ਗੱਲ ਕੀਤੀ, ਸੈਂਟਰੀ ਚੀਫ ਇੰਸਪੈਕਟਰ ਸਾਹਿਬ ਰਜਿੰਦਰ ਹੰਸ ਜੀ ਨਾਲ, ਤੇ ਕਹਿੰਦਾ ਜੀ ਉਹ ਤਾਂ ਕਿੱਦਾਂ ਮਰਿਆ, ਉਹ ਤਾਂ ਹਾਰਟ ਅਟੈਕ ਨਾਲ ਮਰਿਆ। ਮੈਂ ਆਪ ਜੀ ਦੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ ਵਾਂ, ਜਿਹੜੇ ਹਾਰਟ ਅਟੈਕ ਦੇ ਤਿੰਨ ਕਾਰਨ ਬਣੇ ਆ ਜੋ ਸਾਡੀ ਸੋਚ ਸਮਝ ਦੇ ਹਿਸਾਬ ਨਾਲ, ਇੱਕ ਤਾਂ ਇੱਥੇ ਲਗਾਤਾਰ ਬਦਬੂ ਜਿਹੜੀ ਆ ਲਗਾਤਾਰ ਵੱਧਦੀ ਜਾ ਰਹੀ ਸੀਗੀ। ਉਹ ਬਦਬੂ ਦਾ ਸ਼ਿਕਾਰ ਜਿਹੜਾ ਸੀਗਾ ਉਹ ਜਸ਼ਪਾਲ, ਜਿਹਦੀ ਉਮਰ ਜਿਹੜੀ ਹੈ ਦੋ ਘੱਟ ਸੱਠ ਦੀ ਸੀਗੀ, ਦੋ ਸਾਲ ਰਿਟਾਇਰ ਨੂੰ ਰਹਿੰਦੇ ਸੀਗੇ। ਉਹਦੇ ਹੋਰ ਵੀ ਪੇਟ ਦੇ ਵਿੱਚ, ਸਮਾਜ ਦੇ ਵਿੱਚ, ਆਪਣੇ ਸਰੀਰ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਜਿਹੀਆਂ ਸੀਗੀਆਂ, ਤੇ ਉਹ ਜਿਹੜਾ ਲਗਾਤਾਰ ਕੂੜਾ ਜਿਹੜਾ ਸੁੰਘਣ ਦੇ ਕਰਕੇ ਉਹਦਾ ਜਿਹੜਾ ਨੱਕ ਦੇ ਵਿੱਚ ਜਾਂ ਦਿਮਾਗ ਦੇ ਵਿੱਚ ਬਰਡਨ ਪੈਂਦਾ ਗਿਆ। ਨੰਬਰ ਦੋ, ਉਹ ਸੱਤ ਵਜੇ ਤੱਕ ਜਿਹੜਾ ਬੰਦਾ ਇੰਤਜ਼ਾਰ ਕਰਦਾ ਰਿਹਾ ਤੇ ਕੂੜਾ ਸੁੱਟਣ ਦਾ, ਉਹਨੂੰ ਪਿੱਛੋਂ ਟੈਨਸ਼ਨ ਸੀਗੀ ਕਿ ਜਿਹੜਾ ਹੋਰ ਕੂੜਾ ਹੈਗਾ ਵਾ ਉਹ ਮੈਂ ਕਿੱਦਾਂ ਚੱਕੂੰਗਾ ਅੱਜ। ਉਸ ਟੈਨਸ਼ਨ ਦੇ ਵਿੱਚ ਵੀ ਕਿ ਹੋਰ ਮੈਂ ਕੂੜਾ ਕਿੱਦਾਂ ਚੱਕੂੰਗਾ, ਲੋਕੀ ਮੈਨੂੰ ਬੋਲਣਗੇ, ਤੇ ਇਹ ਵੀ ਟੈਨਸ਼ਨ ਜਿਹੜੀ ਦਿਮਾਗ ਦੇ ਵਿੱਚ ਘਰ ਕਰ ਗਈ। ਔਰ ਤੀਸਰੀ ਟੈਨਸ਼ਨ, ਸਵੇਰ ਦੇ ਗਿਆਰਾਂ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਜਿਹੜਾ ਪਰਿਵਾਰ ਦਾ ਮੁਖੀਆ ਸੀਗਾ, ਪੂਰਾ ਪਰਿਵਾਰ ਦਾ ਘਰ-ਬਾਰ, ਰੋਜੀ ਰੋਟੀ ਉਹਦੇ ਨਾਮ ਤੇ ਚੱਲਦੀ ਸੀਗੀ, ਜੋ ਸੱਤ ਵਜੇ ਤੱਕ ਉੱਥੇ ਰਿਹਾ ਤਾਂ ਉਹਨੂੰ ਇਸ ਚੀਜ਼ ਦੀ ਪਰੇਸ਼ਾਨੀ ਹੋਣ ਲੱਗ ਪਈ ਕਿ ਮੇਰੇ ਘਰੇ ਅੱਜ ਰੋਟੀ ਕੀ ਬਣੂਗੀ, ਸਬਜ਼ੀ ਕੀ ਬਣੂਗੀ, ਬੱਚੇ ਕੀ ਖਾਊਗੇ। ਇਸ ਚੀਜ਼ ਦੀ ਉਹਨੂੰ ਪਰੇਸ਼ਾਨੀ ਹੋਈ। ਇਹ ਸਾਰੀਆਂ ਪਰੇਸ਼ਾਨੀਆਂ ਹੋਣ ਦੇ ਕਰਕੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਮੈਂ ਉਹਨਾਂ ਅਫਸਰਾਂ ਨੂੰ ਤੁਹਾਡੇ ਮਾਧਿਅਮ ਨਾਲ ਕਿ ਜਦੋਂ ਟੈਨਸ਼ਨਾਂ ਹੁੰਦੀਆਂ ਤਾਂ ਹੀ ਤਾਂ ਹਾਰਟ ਅਟੈਕ ਆਉਂਦਾ ਵਾ। ਉਹ ਟੈਨਸ਼ਨਾਂ ਨਾਲ ਹੀ ਹਾਰਟ ਅਟੈਕ ਆਉਂਦਾ ਵਾ। ਜਦੋਂ ਉਹਨੂੰ ਟੈਨਸ਼ਨ ਆਈ ਆ ਤੇ ਉਹਨੂੰ ਹਾਰਟ ਅਟੈਕ ਆਇਆ। ਉਹ ਜਦੋਂ ਹਾਰਟ ਅਟੈਕ ਆਇਆ ਤੇ ਇੰਨਾ ਟਾਈਮ ਨਹੀਂ ਸੀਗਾ ਉਹਦੇ ਕੋਲ, ਕਿਉਂਕਿ ਇੱਥੋਂ ਵਿਚਾਰਾ ਰੇੜਾ ਖਿੱਚਣ ਵਾਲਾ ਗਰੀਬ ਬੰਦਾ ਉਹ ਸਮੇਂ ਸਿਰ ਕਿਸੇ ਗੱਡੀ ਦੇ ਵਿੱਚ ਹਸਪੀਟਲ ਨਾ ਜਾ ਸਕਿਆ ਤੇ ਉਹਦੀ ਅਟੈਕ ਦੇ ਵਿੱਚ ਡੈਥ ਹੋ ਗਈ। ਉਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿਸ ਬੰਦੇ ਨੇ ਠੇਕਾ ਲਿੱਤਾ ਵਾ, ਜਿਹਨੇ ਸੁਵਿਧਾਵਾਂ ਨਾ ਦੇ ਕੇ ਸੱਤ ਸੱਤ ਘੰਟੇ ਇੰਤਜ਼ਾਰ ਕਰਾ ਰਿਹਾ, ਗੱਡੀਆਂ ਖਰਾਬ ਪਈਆਂ, ਜਿਹੜੇ ਅੱਧੇ ਘੰਟੇ ਵਿੱਚ ਲੋਕ ਵਿਹਲੇ ਹੋ ਜਾਂਦੇ ਸੀਗੇ, ਅੱਜ ਸੱਤ ਘੰਟੇ ਇੰਤਜ਼ਾਰ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਅਟੈਕ ਹੁੰਦਾ ਵਾ, ਜਿਹਨੇ ਕਰੋੜਾਂ ਰੁਪਏ ਦਾ ਠੇਕਾ ਲਿੱਤਾ, ਕੀ ਉਹਦੇ ਤੇ ਪਰਚਾ ਦਰਜ ਨਹੀਂ ਹੁੰਦਾ? ਪੁਲਿਸ ਪ੍ਰਸ਼ਾਸਨ ਦਾਲ ਦੇ ਵਿੱਚੋਂ ਵੀ ਖਾਲ ਕੱਢ ਲੈਂਦੀ ਆ, ਇਹ ਤਾਂ ਵਿਚਾਰਾ ਹਾਰਟ ਅਟੈਕ ਨਾਲ ਇਨਸਾਨ।